ਵਾਤਾਵਰਨ ਪ੍ਰੇਮੀਆਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਅੱਜ ਕੱਲ੍ਹ ਦਾ ਜਿਹੜਾ ਮੌਸਮ ਹੈ, ਉਹ ਵਾਤਾਵਰਨ ਦੇ ਵਾਸਤੇ, ਬੂਟਿਆਂ ਨੂੰ, ਬੂਟਿਆਂ ਦੀ ਸਾਂਭ ਸੰਭਾਲ ਵਾਸਤੇ, ਲਾਉਣ ਵਾਸਤੇ ਦੀ ਬੈਸਟ ਹੈ, ਬਹੁਤਾ ਵਧੀਆ ਹੈ। ਸੋ ਮੇਰੀ ਪੁਰਜੋਰ ਬੇਨਤੀ ਹੈ, ਜਿਨ੍ਹਾਂ ਪ੍ਰੇਮੀਆਂ ਕੋਲ ਥੋੜ੍ਹੀ ਵਾਲੀ ਵੀ ਜਗ੍ਹਾ ਹੈ, ਚਾਹੇ ਇੱਕ, ਦੋ ਜਾਂ ਚਾਰ, ਜਿੰਨੇ ਵੀ ਬੂਟੇ ਲਗਾ ਸਕਦੇ ਹੈ, ਉਹ ਸਾਰਿਆਂ ਨੂੰ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਬੂਟੇ ਲਾਉਣੇ ਚਾਹੀਦੇ ਅਤੇ ਨਾਲ ਦੀ ਨਾਲ ਉਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ। ਮੈਂ ਹਾਲਾਂਕਿ ਮੇਰੇ ਕੋਲ ਕੋਈ ਇਹੋ ਜਿਹੀ ਜ਼ਮੀਨ ਜਾਇਦਾਦ ਨਹੀਂ ਹੈ, ਲੇਕਿਨ ਫਿਰ ਵੀ ਆਪਣੀ ਮੈਂ ਟੈਰਸ 'ਤੇ ਕੁਝ ਬੂਟੇ ਲਾਏ ਆ ਜਿਨ੍ਹਾਂ ਦੀ ਮੈਂ ਹਰ ਰੋਜ਼ ਦੇਖ ਸੰਭਾਲ ਦੇਖਭਾਲ ਕਰਦਾ। ਅਤੇ ਆਹ ਨਾਲ ਹੀ ਮੇਰੇ ਪਾਰਕ ਹੈ, ਜਦ ਕਿ ਪਾਰਕ ਦੇ ਵਿੱਚ ਬੂਟੇ ਤਾਂ ਲਾਏ ਗਏ ਪਰ ਉਹਨਾਂ ਦੀ ਸਾਂਭ ਸੰਭਾਲ ਉੱਥੇ ਹੀ ਖੜ੍ਹੇ ਆ, ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੈ, ਟਾਈਮ ਸਿਰ ਪਾਣੀ ਵੀ ਨਹੀਂ ਮਤਲਬ ਦੇ ਰਹੇ। ਅਤੇ ਜਿਹੜੇ ਵੀ ਬੂਟੇ ਕੋਈ ਵੀ ਲਾਉਂਦਾ ਤਾਂ ਉਹਨਾਂ ਨੂੰ ਸਾਂਭ ਸੰਭਾਲ ਵਾਸਤੇ ਉਹਨੂੰ ਟਾਈਮ ਸਿਰ ਪਾਣੀ ਵੀ ਸਾਂਭ ਸੰਭਾਲ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਬੂਟੇ ਉਹ ਪ੍ਰਫੁੱਲਤ ਰਹਿਣ। ਸੋ ਮੈਂ ਆਪਣੀ ਟੈਰਸ ਦੇ ਵਿੱਚ ਜਿਵੇਂ ਕਿ ਸਬਜ਼ੀਆਂ ਵੀ ਲਾਈਆਂ ਹੋਈਆਂ ਅਤੇ ਆਪ ਅਮਰੂਦ ਦਾ ਬੂਟਾ ਵੀ ਲਾਇਆ ਵਾ ਅਤੇ ਕੁਛ ਆਹ ਇੱਕ ਅੰਬ ਦਾ ਬੂਟਾ ਲਾਇਆ ਵਾ, ਬੇਲਾਂ ਲਾਈਆਂ ਵੀਆਂ ਅਤੇ ਕੁਛ ਬੂਟੇ ਮੇਰੇ ਕੋਲ ਲਾਉਣ ਵਾਸਤੇ ਪਏ ਵੀ ਹੈ। ਕੁਛ ਬੂਟੇ ਮੈਂ ਆਪਣੇ ਜਿਹੜੇ ਮੇਰੇ ਸੰਬੰਧੀ ਹੈ, ਮੈਂ ਰਿਸ਼ਤੇਦਾਰਾਂ ਕੋਲ ਕੁਛ ਬੂਟੇ ਮੈਂ ਉਹਨਾਂ ਨੂੰ ਵੀ ਮਤਲਬ ਦੇ ਕੇ ਆਇਆ ਵੀ ਤਾਂ ਕਿ ਮਤਲਬ ਉਹ ਦੇ ਕੇ ਕਿਆ ਲਵਾ ਕੇ ਆਇਆ ਬਲਕਿ, ਅਤੇ ਪੰਜ ਸੱਤ ਬੂਟੇ ਮੈਂ ਜ਼ਰੂਰ ਦਿੱਤੇ ਹੈ ਜਿਹੜੇ ਲੱਗ ਚੁੱਕੇ ਹੈ। ਅਤੇ ਹੋਰ ਮੇਰੀ ਸਾਰਿਆਂ ਨੂੰ ਬੇਨਤੀ, ਜਿਵੇਂ ਨਰੇਗਾ ਵਾਲੇ ਵੀ ਹੈ, ਨਰੇਗਾ ਵਾਲੀਆਂ ਬੀਬੀਆਂ ਅਤੇ ਭਾਈ, ਉਹਨਾਂ ਨੂੰ ਵੀ ਬੇਨਤੀ, ਜਿਸ ਤਰ੍ਹਾਂ ਉਹ ਕੰਮ ਕਰਦੀਆਂ ਬਾਹਰ, ਤਾਂ ਉੱਥੇ ਜੋ ਵੀ ਬੂਟੇ ਬਾਟੇ ਵਗੈਰਾ ਹੁੰਦੇ, ਕੁਛ ਵੀ ਹੁੰਦਾ, ਕੋਈ ਕਾਸੀ ਦਾ ਵੀ ਬੂਟਾ ਹੁੰਦਾ, ਤਾਂ ਉਹਨਾਂ ਦੀ ਦੇਖ ਸੰਭਾਲ ਉਹ ਜ਼ਰੂਰ ਕਰਨ। ਪਾਣੀ ਜਿੱਥੇ ਤੱਕ ਹੋ ਸਕਦਾ ਪਾਣੀ ਪੂਣੀ ਜੇ ਉਪਲਬਧ ਹੈ ਨੇੜੇ ਤੇੜੇ ਤਾਂ ਪਾਣੀ ਦੇ ਕੇ ਉਹਨਾਂ ਦੀ ਜਿਹੜੀ ਹੈ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਤੇ ਮੇਰੀ ਇਹ ਹੈ ਕਿ ਜੋ ਜ਼ਮੀਨਾਂ ਹੈ ਉਹਨਾਂ ਨੂੰ ਵੀ ਸਾਂਭ ਸੰਭਾਲ, ਉਹਨਾਂ ਦੀ ਵੀ ਸਾਂਭ ਸੰਭਾਲ ਰੱਖਣੀ ਜ਼ਰੂਰੀ ਹੈ ਸਾਨੂੰ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਿਆ ਵੀ ਇੱਕ ਚੱਲ ਚੱਲਣ ਚੱਲਿਆ ਵਾ ਵੀ ਮਤਲਬ ਹੁਣ ਜਿਸ ਤਰ੍ਹਾਂ CHANDIGARH ਦੇ ਨੇੜੇ, CHANDIGARH Mohali ਦੇ ਨੇੜੇ ਤੇੜੇ ਮਤਲਬ ਜ਼ਮੀਨਾਂ ਸੀ ਲੋਕ ਵੇਚ ਰਹੇ, ਵੇਚ ਕੇ ਬਾਹਰ ਨੂੰ ਜਾ ਰਿਹਾ, ਕੋਈ ਕਿਤੇ ਨੂੰ ਜਾ ਰਿਹਾ, ਵੀ ਇਹ ਜ਼ਮੀਨਾਂ ਬਿਲਕੁਲ ਹੀ ਖਤਮ ਹੋ ਰਹੀਆਂ ਸਾਡੇ ਇੱਥੇ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੇ ਏਰੀਏ ਦੇ ਵਿੱਚ। ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਵੀ ਜ਼ਮੀਨਾਂ ਇੱਕ ਵਾਰੀ ਵਿਕ ਗਈਆਂ, ਮੁੜ ਕੇ ਮਤਲਬ ਨਹੀਂ ਮਿਲਣੀਆਂ ਉਹ, ਅਤੇ ਇਸ ਕਰਕੇ ਜ਼ਮੀਨਾਂ ਸੰਭਾਲ ਕੇ ਰੱਖੋ, ਉਹਨਾਂ ਨੂੰ ਵੇਚਣੇ ਦੀ ਪੈਸੇ ਦੇ ਲਾਲਚ ਵਿੱਚ ਆ ਕੇ ਵੇਚਣ ਦੀ ਕੋਸ਼ਿਸ਼ ਨਾ ਕਰੋ। ਇਹ ਜ਼ਮੀਨਾਂ ਮੁੜ ਕੇ ਨਹੀਂ ਮਿਲਣੀਆਂ, ਕਿਉਂਕਿ ਅਸੀਂ ਜ਼ਮੀਨ ਦੇ ਨਾਲ ਜੁੜੇ ਹੋਏ ਹਾਂ। ਜ਼ਮੀਨਾਂ ਦੇ ਨਾਲ ਸਾਡਾ ਜਿਹੜਾ ਹੈਗਾ ਸਭ ਕੁਝ ਮਤਲਬ ਚੱਲ ਰਿਹਾ ਹੈ।
ਵਾਤਾਵਰਨ ਬੂਟੇ ਤਾਂ ਹੀ ਲੱਗਣ।
ਹਾਂ, ਤੇ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਬੂਟੇ ਵੀ ਤਾਂ ਹੀ ਲੱਗਣੇ ਜ਼ਮੀਨ ਹੋਏਗੀ, ਕਿਉਂਕਿ ਜੇ ਜ਼ਮੀਨਾਂ ਦੇ ਵਿੱਚ ਬਿਲਡਿੰਗਾਂ ਹੀ ਖੜ੍ਹੀਆਂ ਕਰਨੀਆਂ, ਮਤਲਬ ਹੋਰ ਇਸ ਤਰ੍ਹਾਂ ਦੇ ਸਟਰਕਚਰ ਖੜ੍ਹੇ ਕਰਨਾ ਤੇ ਫਿਰ ਬੂਟੇ ਕਿੱਥੇ ਲੱਗਣਗੇ ਤੇ ਸਾਡੇ ਜਿਹੜੇ ਵਾਤਾਵਰਨ ਸ਼ੁੱਧ ਕਿਵੇਂ ਹੋਊਗਾ, ਆਕਸੀਜਨ ਸਾਨੂੰ ਕਿਵੇਂ ਮਿਲੂਗੀ? ਦੇਖੋ ਪਿੱਛੇ ਕਰੋਨਾ ਦੇ ਟਾਈਮ 'ਚ ਦੇਖੋ ਕਿੰਨਾ ਬੁਰਾ ਹਾਲ ਹੋਇਆ ਆਕਸੀਜਨ ਦਾ, ਕਿਸੇ ਨੂੰ ਬਹੁਤ ਆਕਸੀਜਨ ਕਰਕੇ ਹੀ ਜਿਹੜੇ ਬਹੁਤ ਜਿਹੜੇ ਪ੍ਰਾਣੀਆਂ ਦੀ ਜਾਨ ਹੈ ਜਿਹੜੀ ਗਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਵੀ ਵਾਤਾਵਰਨ ਸ਼ੁੱਧ ਰੱਖਣ ਲਈ ਤਾਂ ਸਾਨੂੰ ਜ਼ਮੀਨ ਨਾਲ ਜੁੜੇ ਰਹਿਣਾ ਚਾਹੀਦਾ। ਜ਼ਮੀਨਾਂ ਨੂੰ ਵੇਚਣ ਵੇਚ ਕੇ ਲਾਲਚ ਦੇ ਵਿੱਚ ਜ਼ਮੀਨਾਂ ਗਵਾਉਣੀਆਂ ਨਹੀਂ ਚਾਹੀਦੀਆਂ, ਸਗੋਂ ਬੂਟਿਆਂ ਨੂੰ ਵੱਧ ਤੋਂ ਵੱਧ ਲਗਾਉਣਾ ਚਾਹੀਦਾ ਤੇ ਸਾਂਭ ਸੰਭਾਲ ਕਰਨੀ ਚਾਹੀਦੀ ਹੈ।